ਨਾਵਲ ਨਵਾਂ ਜਨਮ ਭਾਗ ਅੱਠ। ਕਟਰਾਇਨ ਦਾ ਰੈਸਟ ਹਾਊਸ ਬਹੁਤ ਹੀ ਖ਼ੂਬਸੂਰਤ ਸੀ। ਸੜਕ ਤੋਂ ਥੋੜ੍ਹੀ ਹੀ ਦੂਰ ਬਿਆਸ ਦੇ ਕਿਨਾਰੇ ਇਹ ਬੰਗਲਾ ਬਣਿਆ ਹੋਇਆ ਸੀ। ਬੜੀ ਹੀ ਸੋਹਣੀ ਜਗ੍ਹਾ ਸੀ। ਸੜਕ ਤੋਂ ਰੈਸਟ ਹਾਊਸ ਤੱਕ ਦਾ ਜਿਹੜਾ ਰਾਹ ਜਾਂਦਾ ਸੀ, ਉਹ ਵੀ ਬਹੁਤ ਹੀ ਸੋਹਣਾ ਸੀ। ਇੱਧਰ-ਉੱਧਰ ਫੁੱਲਾਂ ਦੀਆਂ ਲੱਦੀਆਂ ਵਾੜਾਂ ਤੇ ਝਾੜੀਆਂ ਸਨ। ਰੈਸਟ ਹਾਊਸ ਜਾ ਕੇ ਅਸੀਂ ਸੁੱਖ ਜਿਹਾ ਮਹਿਸੂਸ ਕੀਤਾ। ਪੱਗਾਂ ਲਾਹ ਕੇ ਅਸੀਂ ਸੌਖੇ ਕੱਪੜੇ ਪਾਏ ਤੇ ਫਿਰ ਆਰਾਮ ਕਰਨ ਲਈ ਪਲੰਘਾਂ 'ਤੇ ਲੇਟ ਗਏ। ਨਹਾਤੇ-ਧੋਤੇ, ਚਾਹ ਪੀਤੀ ਤੇ ਫਿਰ ਤਿਆਰ ਹੋ ਕੇ ਸੈਰ ਲਈ ਚਲੇ ਗਏ। ਕਟਰਾਇਨ ਦਾ ਸਾਰਾ ਸੌਂਦਰਯ ਅਸੀਂ ਦੇਖਣਾ ਚਾਹੁੰਦੇ ਸਾਂ। ਸੜਕ ਉੱਤੇ ਇੱਧਰ-ਉੱਧਰ ਇੱਕ-ਦੋ ਚੱਕਰ ਲਾਏ ਤੇ ਫਿਰ ਅਸੀਂ ਘਾਟੀ ਲਹਿ ਕੇ ਹੇਠਾਂ ਦਰਿਆ ਵੱਲ ਚਲੇ ਗਏ। ਬਿਆਸ ਇੱਥੇ ਬੜੀ ਹੀ ਧੀਮੀ ਚਾਲ ਚੱਲ ਰਿਹਾ ਸੀ। ਇੱਥੇ ਉਹ ਮਨਾਲੀ ਵਾਂਗੂੰ ਝਈਆਂ ਲੈ-ਲੈ ਕੇ ਨਹੀਂ ਸੀ ਆਉਂਦਾ। ਇੱਥੇ ਉਹ ਏਕਣ ਵਗਦਾ ਸੀ ਜਿਵੇਂ ਕੋਈ ਸਧਾਰਨ ਜੱਟ ਟਿਕੀ ਹੋਈ ਸਵੇਰ ਵਿੱਚ ਚਿੱਟੇ ਖੇਸ ਦੀ ਬੁੱਕਲ ਮਾਰੀ ਬਾਣੀ ਦਾ ਪਾਠ ਕਰਦਾ ਹੋਇਆ ਸਹਿਜ ਸੁਭਾਅ ਜਾਂਦਾ ਹੋਵੇ। ਦਰਿਆ ਦੇ ਪਰਲੇ ਕੰਢੇ ਉੱਤੇ ਪ੍ਰਸਿੱਧ ਟਰਾਊਟ ਫਾਰਮ ਸੀ। ਟਰਾਊਟ ਵਧੀਆ ਮੱਛੀ ਹੈ ਜੋ ਬੜੇ ਹੀ ਖ਼ਾਸ ਤਰੀਕੇ ਨਾਲ ਤਿਆਰ ਕੀਤੀ ਜਾਂਦੀ ਹੈ ਤੇ ਖਾਣ ਲਈ ਸਭ ਤੋਂ ਚੰਗੀ ਹੈ। ਸਿਰਫ਼ ਇੱਕ ਕੰਡਾ, ਜੋ ਸਾਫ਼ ਨਿਕਲ ਜਾਂਦਾ ਹੈ, ਇਸ ਮੱਛੀ ਵਿੱਚ ਹੁੰਦਾ ਹੈ। ਕਹਿੰਦੇ ਹਨ ਕਿ ਪੰਡਿਤ ਨਹਿਰੂ ਬਹੁਤਾ ਇਹੋ ਖਾਂਦੇ ਸਨ। ਨਿਰੀ ਖੋਆ ਹੁੰਦੀ ਹੈ। ਟਰਾਊਟ ਹਰ ਥਾਂ ਨਹੀਂ ਹੁੰਦੀ। ਕਿਸੇ ਖ਼ਾਸ ਹੀ ਪਾਣੀ ਵਿੱਚ ਜਾਂ ਕਿਸੇ ਖ਼ਾਸ ਹੀ ਥਾਵੇਂ ਹੁੰਦੀ ਹੈ ਤੇ ਪੰਜ ਹਜ਼ਾਰ ਫੁੱਟ ਤੋਂ ਉੱਚੀ ਥਾਵੇਂ ਹੀ ਪਲ ਸਕਦੀ ਹੈ। ਨਿੱਕੇ-ਨਿੱਕੇ ਬੀਜਾਂ ਵਰਗੇ ਅੰਡਿਆਂ ਤੋਂ ਵੱਧ ਫੁੱਲ ਕੇ ਨੌਂ ਜਾਂ ਦਸ ਇੰਚ ਤੱਕ ਹੀ ਮਸਾਂ ਲੰਮੀ ਹੋ ਸਕਦੀ ਹੈ। ਮੋਟੀ ਵੀ ਨਹੀਂ ਹੁੰਦੀ ਉਹ। ਛੱਲੀ ਨਾਲੋਂ ਘੱਟ ਤੇ ਕੇਲੇ ਤੋਂ ਕੁਝ ਕੁ ਹੀ ਆਕਾਰ ਦੀ ਵੱਧ ਹੁੰਦੀ ਹੈ। ਪਾਣੀ ਵਿੱਚ ਉਹ ਛੋਹਲੀ-ਛੋਹਲੀ ਇਉਂ ਪੂਛ ਮਾਰਦੀ ਹੈ ਜਿਵੇਂ ਸੱਪ ਹੋਵੇ। ਬਣਦੀ ਵੀ ਉਹ ਸਾਬਤ ਹੈ। ਅੱਖਾਂ, ਮੂੰਹ, ਪੂਛ ਦੀ ਪੱਖੀ ਸਭ ਕੁਝ ਸਾਫ਼ ਦਿਸਦੇ ਹਨ, ਜਿਵੇਂ ਜਿਉਂਦੀ ਹੋਵੇ। ਪੁਲ ਨੂੰ ਪਾਰ ਕਰਕੇ ਅਸੀਂ ਟਰਾਊਟ ਫਾਰਮ ਪੁੱਜ ਗਏ ਤੇ ਫਿਰ ਕੁਝ ਕੁ ਸਮੇਂ ਮਗਰੋਂ ਮੀਲ ਸਵਾ ਮੀਲ ਉੱਪਰ ਨਗਰ ਦੇਖਣ ਚਲੇ ਗਏ। ਇਹ ਐਨ ਪਹਾੜ ਦੀ ਸਿਖਰ ਉੱਤੇ ਇੱਕ ਬਹੁਤ ਹੀ ਸੋਹਣੀ ਥਾਂ ਹੈ। ਪਿੰਡ ਹੈ, ਬਾਜ਼ਾਰ ਹੈ ਤੇ ਇੱਕ ਪੁਰਾਣਾ ਕਿਲ੍ਹਾ ਹੈ, ਕਿਸੇ ਪਹਾੜੀ ਰਾਜੇ ਦਾ ਕਿਲ੍ਹਾ। ਜੋ ਵੀ ਕੋਈ ਸੈਲਾਨੀ ਕਦੇ ਕਟਰਾਇਨ ਆਉਂਦਾ, ਨਗਰ ਜ਼ਰੂਰ ਦੇਖਣ ਜਾਂਦਾ। ਕਟਰਾਇਨ ਵਿੱਚ ਦੇਖਣ ਵਾਲੀ ਥਾਂ ਹੀ ਇੱਕ ਨਗਰ ਸੀ ਜਾਂ ਟਰਾਊਟ ਫਾਰਮ। ਨਗਰ ਦੇਖਣ ਗਏ ਤਾਂ ਬੜੀ ਹੀ ਸਖ਼ਤ ਚੜ੍ਹਾਈ ਸੀ, ਐਨ ਸਿੱਧੀ, ਇੱਕੋ ਤਰ੍ਹਾਂ। ਹਉਕੇ ਲੈ-ਲੈ ਕੇ, ਬਹਿ-ਬਹਿ ਕੇ ਜਾਂਦੇ ਅਸੀਂ ਮਸਾਂ ਪੁੱਜੇ।
ਸਾਰਾ ਨਗਰ ਲੰਘਣ ਤੋਂ ਬਾਅਦ ਪਹਾੜ ਦੀ ਤਿੱਖੀ ਚੋਟੀ ਉੱਤੇ ਕਿਲ੍ਹਾ ਬਣਿਆ ਹੋਇਆ ਸੀ, ਪਰ ਉੱਥੇ ਇਉਂ ਲੱਗਦਾ ਸੀ ਜਿਵੇਂ ਇਹ ਸਿਖਰ ਨਹੀਂ ਹੈ ਤੇ ਸਿਖਰਾਂ ਹੋਰ ਵੀ ਉੱਤੇ ਹਨ, ਕਿਉਂਕਿ ਉੱਥੋਂ ਪਰਲੇ ਪਾਸੇ ਉੱਚੇ ਨੀਲੇ ਪਰਬਤ ਅਕਾਸ਼ਾਂ ਨੂੰ ਛੂਹ ਰਹੇ ਸਨ ਤੇ ਉਹਨਾਂ ਉੱਤੇ ਨਿੱਕੇ-ਨਿੱਕੇ ਪਿੰਡ ਵੱਸੇ ਹੋਏ ਸਨ। ਨਗਰ ਪਹੁੰਚਣ ਉੱਤੇ ਸਾਨੂੰ ਇਉਂ ਮਹਿਸੂਸ ਹੋਇਆ ਜਿਵੇਂ ਇਹ ਪੱਧਰ ਥਾਂ ਹੀ ਹੈ, ਬਿਲਕੁਲ ਇਹ ਨਾ ਲੱਗਾ ਕਿ ਇਹ ਕੋਈ ਵੱਖਰੀ ਜਗ੍ਹਾ ਹੈ। ਇੱਕ ਪੁਰਾਣਾ ਮੰਦਰ ਸੀ। ਮੰਦਰ ਦੇ ਇਹਾਤੇ ਵਿੱਚ ਛੋਟੇ-ਛੋਟੇ ਲੜਕੇ ਕਬੱਡੀ ਖੇਡ ਰਹੇ ਸਨ। ਉਹ ਉਵੇਂ ਹੀ ਆਖ ਰਹੇ ਹਨ ਜਿਵੇਂ ਸਾਡੇ ਪਿੰਡਾਂ ਵਿੱਚ ਉਹ ਕੌਡੀ-ਕੌਡੀ, ਕੌਡੀ ਕਹਿੰਦੇ ਹਨ। ਕਿਲ੍ਹੇ ਦੇ ਮੋਕਲੇ ਵਿਹੜੇ ਵਿੱਚ ਟੈਲਾਂ ਲੱਗੀਆਂ ਹੋਈਆਂ ਸਨ, ਪੱਥਰ ਦੀਆਂ ਸਲੇਟੀ ਟੈਲਾਂ। ਇਹਨਾਂ ਟੈਲਾਂ ਦੀਆਂ ਦਰਜਾਂ ਵਿੱਚੋਂ ਘਾਹ ਨਜ਼ਰ ਆ ਰਹੀ ਸੀ, ਸਾਵੀਂ-ਸਾਵੀਂ ਨਰਮ ਘਾਹ। ਬੜਾ ਹੀ ਸੋਹਣਾ ਵਿਹੜਾ ਸੀ, ਅਟੰਕ ਤੇ ਖ਼ਾਮੋਸ਼। ਨਿੱਕੀ-ਨਿੱਕੀ ਪੰਛੀਆਂ ਦੀ ਚਹਿਕ ਹੀ ਸੁਣ ਰਹੀ ਸੀ। ਇੱਕ ਪਾਸੇ ਸਿਰੇ ਉੱਤੇ ਲੱਕੜ ਦਾ ਇੱਕ ਛੋਟਾ ਜਿਹਾ ਜੰਗਲਾ ਬਣਿਆ ਹੋਇਆ ਸੀ, ਜੋ ਖ਼ਸਤਾ ਤੇ ਪੁਰਾਣਾ ਸੀ ਤੇ ਡਿੱਕੋਂ ਡੋਲੇ ਖਾਂਦਾ ਸੀ। ਸਾਨੂੰ ਇਸ ਦੇ ਕੋਲ ਖੜੋ ਕੇ ਬੜਾ ਹੀ ਡਰ ਲੱਗ ਰਿਹਾ ਸੀ। ਹੇਠਾਂ ਡੂੰਘੀ ਖੱਡ ਸੀ। ਸਾਨੂੰ ਤਾਂ ਉਸ ਜੰਗਲੇ ਕੋਲ ਖਲੋਤੇ ਡਰ ਲੱਗ ਰਿਹਾ ਸੀ, ਪਰ ਉਸ ਉੱਤੇ ਇੱਕ ਬੰਦਾ ਬੈਠਾ ਇਉਂ ਹਿੱਲਣ ਲੱਗ ਜਾਂਦਾ ਸੀ ਕਿ ਇਸ ਦੇ ਇੱਕ ਸਿਰੇ ਤੋਂ ਉਸ ਦੇ ਦੂਸਰੇ ਸਿਰੇ ਤੱਕ ਸਾਰਾ ਜੰਗਲਾ ਡੋਲਣ ਲੱਗਦਾ। ਸਾਨੂੰ ਲੱਗਦਾ ਕਿ ਜਿਵੇਂ ਉਹ ਜੰਗਲਾ ਹੁਣੇ ਇੱਕ ਝੜਾਕੇ ਨਾਲ ਝੂਟਾ ਖਾ ਕੇ ਥੱਲੇ ਡੂੰਘੀ ਖੱਡ ਵਿੱਚ ਡਿੱਗ ਪਵੇਗਾ। ਪਰ ਉਸ ਲਾਲ ਟੋਪੀ ਵਾਲੇ ਕੁੱਲੂ ਦੇ ਉਸ ਕੁੰਜੂ ਨੂੰ, ਚੰਚਲੋ ਦੇ ਕੁੰਜੂ ਨੂੰ ਉਸ ਦੀ ਚਿੰਤਾ ਨਹੀਂ ਸੀ। ਸਗੋਂ ਉਹ ਸਾਡੇ ਡਰਨ ਉੱਤੇ ਹੋਰ ਵੀ ਬਹੁਤਾ ਹਿੱਲਦਾ ਤੇ ਸਾਡੇ ਉੱਤੇ ਹੱਸਦਾ। ਅਸੀਂ ਬਹੁਤ ਥੱਕੇ ਤੇ ਹੰਭੇ ਹੋਏ ਸਾਂ। ਚੜ੍ਹਾਈ ਕਾਰਨ ਪੱਟਾਂ ਵਿੱਚ ਖੱਲੀਆਂ ਪਈਆਂ ਹੋਈਆਂ ਸਨ। ਇਉਂ ਦਿਲ ਚਾਹੁੰਦਾ ਸੀ ਕਿ ਵਾਪਸ ਹੇਠ ਨਾ ਜਾਈਏ ਤੇ ਰਾਤ ਉੱਥੇ ਹੀ ਠਹਿਰ ਜਾਈਏ। ਇਕਾਂਤ ਵਾਤਾਵਰਨ ਸੀ। ਨਿੱਕਾ-ਨਿੱਕਾ ਮੂਕ ਹਨੇਰਾ ਸੁਰਾਂ ਅਲਾਪ ਰਿਹਾ ਸੀ। ਕਿਲ੍ਹੇ ਵਿੱਚ ਜਗੀਰਦਾਰੀ ਤਰਜ਼ ਦਾ ਫਰਨੀਚਰ ਸੀ। ਖੁੱਲ੍ਹਾ ਚੌੜਾ ਵੱਡਾ ਪਲੰਘ, ਹੇਠਾਂ ਸਾਰੇ ਕਮਰੇ ਵਿੱਚ ਕਾਲੀਨ ਵਿਛਿਆ ਹੋਇਆ ਸੀ। ਕਾਰਨਸ ਉੱਤੇ ਉੱਚੀ ਲੰਮੀ ਚਿਮਨੀ ਵਾਲਾ ਵੱਡਾ ਲੈਂਪ। ਕਿਸੇ ਪੁਰਾਣੀ ਕੁੰਦਰ ਵਾਂਗ ਸ਼ਾਮ ਦੀ ਖ਼ਾਮੋਸ਼ੀ ਵਿੱਚ ਇਹ ਲੈਂਪ ਜਗਦਾ ਹੋਵੇਗਾ। ਪਰ ਅਸੀਂ ਉੱਥੇ ਅੱਜ ਰਾਤ ਇਉਂ ਠਹਿਰ ਨਹੀਂ ਸਕਦੇ ਸਾਂ, ਕਿਉਂਕਿ ਉੱਥੇ ਠਹਿਰਨ ਲਈ ਮਨਜ਼ੂਰੀ ਲੈਣੀ ਪੈਂਦੀ ਸੀ, ਜੋ ਕੁੱਲੂ ਤੋਂ ਮਿਲ ਸਕਦੀ ਸੀ। ਕੁੱਲੂ ਦੇ ਹੀ ਟੂਰਿਸਟ ਡਿਪਾਰਟਮੈਂਟ ਦੇ ਕਬਜ਼ੇ ਵਿੱਚ ਇਹ ਸਾਰੇ ਰੈਸਟ ਹਾਊਸ ਸਨ।
ਸ਼ਾਮ ਗੂੜ੍ਹੀ ਹੋ ਗਈ ਸੀ। ਅਸੀਂ ਵਾਪਸ ਆ ਗਏ। ਚੌਕੀਦਾਰ ਨੂੰ ਖਾਣੇ ਲਈ ਹਦਾਇਤ ਕਰ ਗਏ ਸਾਂ। ਖਾਣੇ ਵਿੱਚ ਟਰਾਊਟ ਮੱਛੀ ਸਾਬਤ ਬਣ ਕੇ ਆਈ ਸੀ। ਦੇਰ ਰਾਤ ਤੱਕ ਅਸੀਂ ਬਾਹਰ ਰੈਸਟ ਹਾਊਸ ਦੇ ਲਾਅਨ ਵਿੱਚ ਇੱਕ ਬੰਨ੍ਹੀ ਉੱਤੇ ਬੈਠੇ ਰਹੇ। ਹੇਠ ਲਹਾਈਆਂ ਵਿੱਚ ਬਿਆਸ ਦਰਿਆ ਵਗਿਆ ਜਾਂਦਾ ਸੀ, ਚੁੱਪ-ਚਾਪ ਤੇ ਧੀਮਾ-ਧੀਮਾ। ਕਾਫ਼ੀ ਲੰਮੀ ਰਾਤ ਗਿਆਂ ਹੀ ਅਸੀਂ ਸੁੱਤੇ ਹੋਵਾਂਗੇ। ਧੰਨਵਾਦ।